ਹਾਂਜੀ ਕਿਸਾਨ ਵੀਰੋ, ਇਸ ਵਾਰ ਕਣਕ ਦਾ ਝਾੜ ਚੰਗਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਸ ਵਾਰ ਜਿਹੜਾ ਮੌਸਮ ਆ ਉਹ ਹਜੇ ਤੱਕ ਕਣਕ ਦੇ ਅਨੁਕੂਲ ਹੀ ਚੱਲ ਰਿਹਾ। ਸੋ ਇਹ ਮੌਸਮ ਕਣਕ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ, ਕਿਉਂਕਿ ਹੁਣ ਜਿਵੇਂ ਰਾਤ ਦਾ ਤਾਪਮਾਨ ਵੇਖੀਏ ਤਾਂ ਪੰਦਰਾਂ ਸੋਲਾਂ ਡਿਗਰੀ ਦੇ ਆਸੇ-ਪਾਸੇ ਅਤੇ ਦਿਨ ਦਾ ਤੀਹ ਕੁ ਦੇ ਆਸੇ-ਪਾਸੇ ਹੁੰਦਾ ਗਾ। ਸੋ ਇਹ ਮੌਸਮ ਕਣਕ ਦੇ ਲਈ ਬਹੁਤ ਅਨੁਕੂਲ ਆ, ਕਿਉਂਕਿ ਹੁਣ ਕਣਕ ਜਿਵੇਂ ਆਪਾਂ ਕਹਿ ਦਿੰਦੇ ਮਿਲਕ ਸਟੇਜ ਦੇ ਵਿੱਚ ਹੈਗੀ। ਸੋ ਇਹ ਜਿਵੇਂ ਜਿਵੇਂ ਇਹ ਸਟੇਜ ਦੇ ਵਿੱਚ ਮੌਸਮ ਦਾ ਸਹੀ ਹੋਣਾ ਬਹੁਤ ਹੀ ਲਾਜ਼ਮੀ ਆ, ਕਿਉਂਕਿ ਇਸ ਮੌਸਮ ਦੇ ਵਿੱਚ ਜੇਕਰ ਗਰਮੀ ਪੈਂਦੀ ਆ ਤਾਂ ਕਣਕ ਦਾ ਦਾਣਾ ਜਿਹੜਾ ਉਹ ਸੁੱਕਦਾ ਗਾ, ਸੋ ਕਮਜ਼ੋਰ ਹੁੰਦਾ ਗਾ। ਸੋ ਹਜੇ ਤੱਕ ਤਾਂ ਮੌਸਮ ਬਹੁਤ ਵਧੀਆ ਚੱਲ ਰਿਹਾ, ਕਣਕ ਦੇ ਬਹੁਤ ਹੀ ਜ਼ਿਆਦਾ ਅਨੁਕੂਲ ਆ। ਪਿਛਲੇ ਵਾਰ ਬਾਅਦ ਜਿਵੇਂ ਦੇਖਿਆ ਗਿਆ ਸੀਗਾ ਵੀ ਫਰਵਰੀ ਦੇ ਐਂਡ ਦੇ ਵਿੱਚ ਥੋੜ੍ਹੀ ਜਿਹੀ ਗਰਮੀ ਹੋ ਗਈ ਸੀਗੀ ਅਤੇ ਪਰ ਇਸ ਵਾਰ ਹਜੇ ਤੱਕ ਮੌਸਮ ਠੀਕ ਆ। ਸੋ ਸਭ ਤੋਂ ਪਹਿਲਾਂ ਬੇਨਤੀ ਆ ਵੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਆਪਾਂ ਕੋਈ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਸਾਨ ਭਰਾਵੋ, ਇਹ ਮੌਸਮ ਦਾ ਅਨੁਕੂਲ ਹੋਣਾ ਸਾਡੇ ਕਣਕ ਦੇ ਝਾੜ ਦੇ ਵਿੱਚ ਇੱਕ ਬੰਪਰ ਝਾੜ ਸਾਬਤ ਹੋ ਸਕਦਾ ਗਾ। ਸੋ ਤੀਹ ਪੈਂਤੀ ਡਿਗਰੀ ਤੱਕ ਜੇਕਰ ਆਪਣਾ ਤਾਪਮਾਨ ਜਾਂਦਾ ਤਾਂ ਵੀ ਆਪਾਂ ਨੂੰ ਝਾੜ ਬਹੁਤ ਵਧੀਆ ਵੇਖਣ ਨੂੰ ਮਿਲ ਸਕਦਾ। ਜਿਵੇਂ ਕਿ ਹੁਣ ਮਾਰਚ ਦੇ ਐਂਡ ਤੱਕ ਆਪਣਾ ਝਾੜ ਕੋਈ ਮੌਸਮ ਠੰਡਾ ਹੁੰਦਾ, ਮੌਸਮ ਠੰਡਾ ਰਹਿੰਦਾ ਤਾਂ ਕਣਕ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਆ। ਸੋ ਕਣਕ ਦੇ ਝਾੜ ਦੇ ਵਿੱਚ ਵਾਧਾ ਹੋਣਾ ਲਾਜ਼ਮੀ ਹੈਗਾ। ਸੋ ਹਜੇ ਤੱਕ ਕਣਕ ਦੇ ਵਿੱਚ ਕੋਈ ਤੇਲਾ ਜਾਂ ਕੋਈ ਪੀਲੀ ਕੁੰਗੀ, ਭੂਰੀ ਕੁੰਗੀ ਉਹ ਵੀ ਹਜੇ ਤੱਕ ਕੋਈ ਦੇਖਣ ਨੂੰ ਕੇਸ ਨਹੀਂ ਮਿਲਿਆ। ਸੋ ਕਿਤੇ ਕਿਤੇ ਆ ਰਹੇ ਆ, ਕਿਸਾਨ ਵੀਰਾਂ ਦੇ ਮੈਸੇਜ ਆ ਰਹੇ ਆ ਵੀ ਜਿਨ੍ਹਾਂ ਭਰਾਵਾਂ ਨੇ ਸਪਰੇਹਾਂ ਆਪਦੇ ਤੌਰ 'ਤੇ ਪਹਿਲਾਂ ਕਰ ਦਿੱਤੀਆਂ ਸੀ, ਉਹਨਾਂ ਨੂੰ ਉਹਨਾਂ ਦੇ ਵਿੱਚ ਇਹ ਤੇਲਾ ਵਗੈਰਾ ਨਹੀਂ ਦਿਖਾਈ ਦੇ ਰਿਹਾ ਅਤੇ ਵੈਸੇ ਕਿਤੇ ਕਿਤੇ ਵਿਖਾਈ ਦੇ ਰਿਹਾ। ਸੋ ਉਹ ਆਪਣਾ ਧਿਆਨ ਦੇ ਨਾਲ ਤੁਸੀਂ ਦੇਖ ਲੈਣਾ। ਸੋ ਬਹੁਤ ਜ਼ਿਆਦਾ ਰਕਬਾ ਜਿਹੜਾ ਉਹ ਅੱਠ ਸੌ ਛੱਬੀ ਵਗੈਰਾ ਜਾਂ ਤਿੰਨ ਸੌ ਤਿੰਨ ਤਿੰਨ ਵਗੈਰਾ ਇਹਨਾਂ ਦਾ ਲੱਗਿਆ ਹੋਇਆ ਹੈਗਾ। ਸੋ ਵਧੀਆ ਕਣਕਾਂ ਦੇ ਬੀਜ ਆ ਅਤੇ ਵਧੀਆ ਝਾੜ ਦੇਖਣ ਨੂੰ ਮਿਲੂਗਾ ਕਣਕਾਂ ਦੇ ਵਿੱਚ। ਸੋ ਤਾਪਮਾਨ ਜਿਵੇਂ ਜਿਵੇਂ ਹੁਣ ਗਰਮੀ ਵਧੀ ਜਾਣੀ ਆ, ਸੋ ਤਾਪਮਾਨ ਵੀ ਹੌਲੀ ਹੌਲੀ ਇਹ ਚਾਲੀ ਡਿਗਰੀ ਤੱਕ ਪਹੁੰਚ ਜਾਣਾ ਗਾ। ਸੋ ਜਿਹੜੀ ਕਣਕ ਆ ਗਈ, ਜੇ ਆਪਾਂ ਇਹ ਨਵੰਬਰ ਦੇ ਪਹਿਲੇ ਦੂਜੇ ਹਫ਼ਤੇ ਦੇ ਵਿੱਚ ਬੀਜਦੇ ਹਾਂ ਤਾਂ ਇਹ ਜੇਕਰ ਆਪਣੀ ਕਣਕ ਪੰਦਰਾਂ ਅਪ੍ਰੈਲ ਦੇ ਆਸੇ-ਪਾਸੇ ਆਪਣੀ ਵੱਢਣ ਲਾਇਕ ਹੁੰਦੀ ਆ, ਤਾਂ ਜਿਹੜਾ ਇਹਦਾ ਝਾੜ ਆ ਉਹ ਚੰਗਾ ਹੀ ਦੇਖਣ ਨੂੰ ਦਿਖਾਈ ਦਿੰਦਾ। ਇਹ ਪਹਿਲਾਂ ਤੋਂ ਹੀ ਇਹ ਚੀਜ਼ ਬਣੀ ਆਈ ਆ। ਸੋ ਪੰਦਰਾਂ ਅਪ੍ਰੈਲ ਤੱਕ ਆਪਣੀ ਜੇ ਕਣਕ ਵੱਢੀ ਜਾਂਦੀ ਆ ਜਾਂ ਉਸ ਤੋਂ ਬਾਅਦ, ਤਾਂ ਆਪਣਾ ਕਣਕ ਦਾ ਝਾੜ ਵਧੀਆ ਰਹੂਗਾ। ਜੇਕਰ ਉਹ ਪਹਿਲਾਂ ਵੱਢੀ ਜਾਂਦੀ ਆ ਤਾਂ ਕਣਕ ਦਾ ਦਾਣਾ ਮੰਨ ਲਓ ਵੀ ਹੌਲਾ ਹੋ ਜਾਂਦਾ ਅਤੇ ਗਰਮੀ ਨਾਲ, ਜਿਸ ਕਰਕੇ ਝਾੜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਗਾ। ਸੋ ਜੇਕਰ ਇਹ ਮੌਸਮ ਆਪਣੇ ਅਨੁਕੂਲ ਰਹਿੰਦਾ ਤਾਂ ਕਣਕਾਂ ਦੇ ਝਾੜ ਪੱਚੀ ਕੁਆਂਟਲ ਦੇ ਆਸੇ-ਪਾਸੇ ਤੱਕ ਪਹੁੰਚ ਸਕਦੇ ਆ। ਸੋ ਜਿੱਥੇ ਇਹ ਚੀਜ਼ ਆਪਾਂ ਨੂੰ ਇੱਥੇ ਆ ਕੇ ਨੁਕਸਾਨ ਹੋ ਜਾਂਦਾ, ਤਾਂ ਉੱਥੇ ਫਿਰ ਇਹ ਅਠਾਰਾਂ ਵੀਹ ਕੁਆਂਟਲ ਤੱਕ ਵੀ ਝਾੜ ਕਣਕਾਂ ਦਾ ਰਹਿ ਜਾਂਦਾ। ਸੋ ਮੌਸਮ ਹਜੇ ਤੱਕ ਤਾਂ ਆਪਣੇ ਬਹੁਤ ਅਨੁਕੂਲ ਚੱਲ ਰਿਹਾ। ਸੋ ਜਿਨ੍ਹਾਂ ਭਰਾਵਾਂ ਨੂੰ ਕੋਈ ਵਿੱਚ ਕਣਕ ਦੇ ਵਿੱਚ ਧਿਆਨ ਦੇ ਨਾਲ ਦੇਖ ਲਿਓ ਵੀ ਤੁਹਾਨੂੰ ਕੋਈ ਤੇਲਾ ਵਗੈਰਾ ਲੱਗਦਾ, ਤਾਂ ਉਹ ਆਪਣੇ ਤੌਰ 'ਤੇ ਸਪਰੇਅ ਵਗੈਰਾ ਜ਼ਰੂਰ ਕਰ ਦਿਓ, ਇਹਦਾ ਫਾਇਦਾ ਹੀ ਹੈਗਾ। ਸੋ ਇਹ ਕਈ ਵਾਰ ਨੁਕਸਾਨ ਵੀ ਕਰ ਜਾਂਦੀਆਂ। ਸੋ ਫੰਗੀਸਾਈਡ ਵਗੈਰਾ ਤੁਸੀਂ ਚੈੱਕ ਕਰ ਲੈਣਾ ਗਾ ਅਤੇ ਬਾਕੀ ਆਪਣੇ ਆਪਣੇ ਇਲਾਕਿਆਂ ਦਾ ਹਿਸਾਬ ਹੁੰਦਾ ਗਾ, ਖੇਤ ਜ਼ਮੀਨ ਦਾ ਹਿਸਾਬ ਹੁੰਦਾ ਗਾ, ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਕਣਕ ਦੀ ਦੇਖਭਾਲ ਕਰਨੀ ਆ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।